ਕਰ ਸ਼ੁਰੂ ਕਰ।
ਭਾਰਤੀ ਕਿਸਾਨ ਏਕਤਾ ਉਗਰਾਹਾਂ ਵੱਲੋਂ ਭਰਾਵੋ, ਅੱਜ ਅਸੀਂ ਸੰਯੁਕਤ ਮੋਰਚੇ ਦੀ ਕਾਲ ਦੇ ਉੱਤੇ ਜੋ ਇੱਥੇ ਬੀਜੇਪੀ ਸਰਕਾਰ ਦਾ ਪੰਜਾਬ ਦੇ ਵਿੱਚ, ਪੂਰੇ ਭਾਰਤ ਦੇ ਵਿਰੋਧ ਕਰਨਾ ਸੀ, ਉਹ ਅਸੀਂ ਵਿਰੋਧ ਦਰਜ ਕਰਨ ਲਈ ਰੋਡ ਦੇ ਉੱਤੇ ਖੜੇ ਤੇ ਕੁਝ ਸਾਥੀ ਸਾਡੇ ਬੈਠੇ ਤੇ ਨਾਅਰੇਬਾਜ਼ੀ ਕਰ ਰਹੇ ਤੇ, ਪਰ ਹਜੇ ਤੱਕ ਬੀਜੇਪੀ ਦਾ ਕੋਈ ਆਗੂ ਵੀ ਨਹੀਂ ਆਇਆ ਵੀ ਜਿਹੜਾ ਕੋਈ ਟਕਰਾਅ ਹੋ ਜੇ। ਤੇ ਇੱਥੇ ਦੀ ਮਲੇਰਕੋਟਲੇ ਦੀ ਪੁਲਿਸ ਨੇ, ਡੀਐਸਪੀ, ਉਹਨਾਂ ਨੇ ਸਾਡੇ ਲਾਠੀ ਚਾਰਜ ਕਰਿਆ, ਸਾਡੀਆਂ ਪੱਗਾਂ ਲਾਹਤੀਆਂ, ਜਾਣੀ ਬਹੁਤ ਭੈੜੀਆਂ ਗਾਲਾਂ ਕੱਢ ਕੱਢ ਕੇ ਸਾਨੂੰ ਬੱਸਾਂ ਦੇ ਵਿੱਚ ਡੱਕਿਆ ਗਾ, ਜਾਣੀ ਗੁਪਤ ਸਾਡੇ ਸੱਟਾਂ ਵੀ ਮਾਰੀਆਂ ਨੇ, ਗੁਪਤ ਅੰਗਾਂ ਦੇ ਸੋਟੀਆਂ ਵੀ ਮਾਰੀਆਂ ਨੇ।
ਜਲੀਲ ਕੀਤਾ।
ਅਸੀਂ ਇਹਨਾਂ ਨੂੰ ਇਹੀ ਪੁੱਛ ਰਹੇ ਤੇ ਵੀ ਯਾਰ ਸਾਨੂੰ ਐ ਦੱਸੋ, ਕੁੱਟਦੇ ਕਾਹਤੋਂ ਤੁਸੀਂ? ਅਸੀਂ ਵਿਰੋਧ ਕਰਦੇ ਹਾਂ, ਪੂਰੇ ਪੰਜਾਬ ਦੇ ਵਿੱਚ ਕਰਦੇ ਹਾਂ, ਸ਼ਾਂਤਮਈ ਕਰਦੇ ਹਾਂ। ਜਾਣੀ ਗੁਰਦੇਵ ਸਿੰਘ ਦੀ ਐਸਐਸਪੀ ਦੀ ਇਹ ਗੱਲ ਤੀ ਵੀ ਸੋਨੂੰ ਮਲੇਰਕੋਟਲੇ ਚੋਂ ਖਤਮ ਕਰਨਾਗਾ, ਤੁਸੀਂ ਬਾਹਲੇ ਭੂਸਰ ਗਿਆ ਬਾਈ। ਆਪਦੇ ਹੱਕ ਮੰਗਣ ਲਈ ਜੇ ਭੂਸਰਨਾ ਕਹਿੰਦੇ ਹੋ ਤੁਸੀਂ ਇਹ ਚੀਜ਼ ਨੂੰ, ਤਾਂ ਭੂਸਰਾਂਗੇ, ਚਾਹੇ ਸਾਡੇ ਗੋਲੀਆਂ ਮਾਰੋ ਸਿੱਧੀਆਂ, ਪਰ ਆਪਦੇ ਹੱਕ ਮੰਗਣ ਲਈ ਹਮੇਸ਼ਾ ਤਿਆਰ ਰਹਾਂਗੇ, ਤਿਆਰ ਬਰ ਤਿਆਰ ਰਹਾਂਗੇ। ਆ ਜਿੱਥੇ ਮਰਜ਼ੀ ਲੈ ਚੱਲੋ, ਹੁਣ ਪਤਾ ਨਹੀਂ ਕਿੱਥੇ ਦੀ ਚੌਂਕੀ 'ਚ ਲਿਜਾ ਰਹੇ ਨੇ। ਆਹ ਧੂਰੀ ਵੱਲ ਨੂੰ ਜਾ ਰਹੇ ਨੇ ਦੋ ਬੱਸਾਂ ਭਰ ਕੇ। ਕੋਈ ਗੱਲ ਨਹੀਂ, ਸੰਗਰੂਰ ਲੈ ਜਾਣ, ਜਿੱਥੇ ਮਰਜ਼ੀ ਲੈ ਜਾਣ, ਧੂਰੀ ਲਿਆਂਦੇ ਆ, ਸੰਗਰੂਰ ਲਿਆਂਦੇ ਨੇ, ਕੋਈ ਡਰ ਨਹੀਂ ਸਾਨੂੰ। ਪਰ ਸਾਨੂੰ ਇੱਕ ਗੱਲ ਦੱਸਣਾ ਚਾਹੁੰਦੇ ਆ, ਲਾਠੀਆਂ ਨਾਲ ਕਿਤੇ ਵੀ ਸੰਘਰਸ਼ ਦਬੇ ਨਹੀਂ ਹੈਗੇ। ਇੱਥੇ ਦੇ ਲੋਕ ਦਬੇ ਨਹੀਂ ਹੈਗੇ, ਪੰਜਾਬ ਦੇ, ਭਾਰਤ ਦੇ ਲੋਕ ਜਿਹੜੇ ਆਪਦੇ ਹੱਕਾਂ ਲਈ ਲੜਦੇ ਹੁੰਦੇ ਨੇ। ਪਰ ਇਹ ਭੁਲੇਖਾ ਇੱਥੇ ਦੀ ਪੰਜਾਬ ਸਰਕਾਰ ਨੂੰ, ਭਗਵੰਤ ਮਾਨ ਜੀ ਨੂੰ, ਬੀਜੇਪੀ ਸਰਕਾਰ ਨੂੰ ਭੁਲੇਖਾ। ਪਰ ਸ਼ਾਂਤਮਈ ਰੋਸ ਕਰਨਾ ਸਾਡਾ ਫਰਜ਼ ਆ। ਅਸੀਂ ਸਵਾਲ ਜਵਾਬ ਪੁੱਛ ਸਕਦੇ ਆ ਇੱਥੇ ਦੀਆਂ ਸਰਕਾਰਾਂ ਨੂੰ ਵੀ ਭਰਾਵੋ, ਸਾਢੇ ਸੱਤ ਸੌ ਕਿਸਾਨ ਸ਼ਹੀਦ ਹੋ ਗਿਆ, ਉਹ ਸਾਡਾ ਬਾਰਡਰ ਤੇ ਬੈਠਾ ਨੌਜਵਾਨ ਤੇ ਗੋਲੀ ਮਾਰੀ, ਉਦੋਂ ਸਰਕਾਰਾਂ ਕਿੱਧਰ ਗਈਆਂ ਸੀਗੀਆਂ? ਵੀ ਭਰਾਵੋ, ਜੇ ਅੱਜ ਸਾਡੇ ਦੇ ਵਕਤ ਪਿਆ, ਕੱਲ੍ਹ ਨੂੰ ਤੁਹਾਡੇ ਦੇ ਵੀ ਪੈਣਾਗਾ। ਮੈਂ ਬੇਨਤੀ ਕਰਦਾ ਭਾਰਤ ਦੇ ਲੋਕਾਂ ਨੂੰ, ਆਪਦੇ ਹੱਕ ਮੰਗਣ ਲਈ ਅੱਗੇ ਆਓ, ਸੰਘਰਸ਼ ਕਰੋ, ਸ਼ਾਂਤਮਈ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਰਤੀ ਕਿਸਾਨ ਯੂਨੀਅਨ ਏਕਤਾ
ਜਿੰਦਾਬਾਦ।
ਹਿੰਮਤ ਦਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮਲੇਰਕੋਟਲਾ ਐਸਐਸਪੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮਲੇਰਕੋਟਲਾ ਐਸਡੀਐਮ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮਲੇਰਕੋਟਲਾ ਦਾ ਡਿਪਟੀ ਮੁਰਦਾਬਾਦ, ਹਿੰਮਤ ਦਾ ਐਸਐਚਓ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਸੰਘਰਸ਼ੀ ਲੋਕਾਂ ਦਾ ਏਕਾ ਜਿੰਦਾਬਾਦ।
ਥੋੜੀ ਸੀ ਪੁਲਿਸ ਦੀ ਗਿਣਤੀ ਬਹੁਤੀ ਆ ਗਈ, ਪਰ ਕਿਉਂਕਿ ਜਿਹੜਾ ਇੱਥੋਂ ਦੀ ਪੁਲਿਸ, ਭਗਵੰਤ ਮਾਨ ਦੀ ਪੁਲਿਸ ਜਿਹੜੀ ਐ ਗੁੰਡਾਗਰਦੀ ਉਤਰੀ, ਲਾਠੀ ਚਾਰਜ ਤੱਕ ਆਈ। ਸੋਟੀਆਂ ਜਦੋਂ ਬਣਾਉਣ ਲੱਗੇ, ਸੋਟੀ ਮੈਂ ਵੀ ਅੱਗੇ ਕਰੀ ਕਿ ਮਾਰੋਗੇ, ਅਸੀਂ ਆਪਦੀ ਬਚਤ ਤਾਂ ਕਰਾਂਗੇ। ਤਾਂ ਐਸਐਚਓ ਸ਼ਮਸ਼ੇਰ ਸਿਟੀ ਪਿੱਛੇ ਮੁੜਿਆ, ਸੋਟੀਆਂ ਮਾਰਨ ਤੋਂ ਪਿੱਛੇ ਹਟਿਆ। ਜ਼ਿਲ੍ਹਾ ਪ੍ਰਧਾਨ ਕੁਲਵਿੰਦਰ ਸਿੰਘ ਦੀ ਪੱਗ ਉੱਥੇ ਪੈਰਾਂ 'ਚ ਰੋਲੀ ਗਈ ਹੈ। ਬਹੁਤ ਧੱਕਾ ਮੁੱਕੀ ਕਰਿਆ। ਉਹ ਸਾਡੀ ਟੀਮ ਨੂੰ ਗ੍ਰਿਫਤਾਰ ਕਰਕੇ ਦੋ ਬੱਸਾਂ 'ਚ ਚੌਂਕੀ ਦੇ ਵਿੱਚ ਲੈ ਕੇ ਗਈ ਲੱਸਾਬੱਦੀ। ਸਾਨੂੰ ਅੱਠ ਦਸ ਬੰਦਿਆਂ ਨੂੰ ਗ੍ਰਿਫਤਾਰ ਕਰਕੇ ਪਿੰਡਾਂ ਦੇ ਵਿੱਚ ਘੁਮਾਉਂਦੇ ਹੋਏ ਜਾਣੀ ਅਹਿਮਦਗੜ੍ਹ ਥਾਣੇ ਲੈ ਕੇ ਗਏ। ਇੱਥੋਂ ਦੀ ਪੁਲਿਸ ਦੀ ਘਟੀਆ ਕਰਤੂਤ ਜੇ ਦੱਸੀਏ, ਪਾਣੀ ਤੋਂ ਤਿਹਾਏ ਮਰ ਰਹੇ ਹਾਂ। ਪੁਲਿਸ ਵਾਲੇ ਨੂੰ ਕਹਿ ਰਹੇ ਹਾਂ ਕਿ ਅਸੀਂ ਗੱਡੀ 'ਚ ਬੈਠੇ ਹਾਂ, ਭੱਜਦੇ ਨਹੀਂ, ਸਾਨੂੰ ਪਾਣੀ ਦਾ ਪਿਲਾ ਦਿਓ।